ਕੱਲ ਪੂਰੇ ਪੁਖਤਾ ਇੰਤਜ਼ਾਮ ਨੇ, ਸਾਰੇ ਜੀਓਜ਼ ਦੀ ਵੀ ਡਿਊਟੀ ਲੱਗੀ, ਐਸਐਚਓਜ਼ ਦੀ ਵੀ ਡਿਊਟੀ ਲੱਗੀ ਤੇ ਅਸੀਂ ਥਾਂ ਥਾਂ ਤੇ ਨਾਕੇ ਲਾਏ।
ਚਾਹੁੰਦੇ ਹੋ ਜੀ ਆਪਣੇ ਵੱਲੋਂ ਤੁਸੀਂ?
ਅਪੀਲ ਮੈਂ ਇਹ ਕਰਦਾ ਕਿ ਪੇਸ਼ੈਂਟ ਰਹਿਣ ਤੇ ਜਿੱਥੋਂ ਵੀ ਆਪਣਾ ਡਿਵਰਜਨ ਪੁਲਿਸ ਦੇਗੀ, ਸਾਡਾ ਸਾਥ ਦੇਣ ਤੇ ਡਿਵਰਜਨ ਤੇ ਡਿਵਰਜਨ ਜਿਹੜੀ ਸੀ ਦਵਾਂਗੇ ਹੁਣ।
ਤੇ ਸਾਡੇ ਕਿਸਾਨਾਂ ਦੇ ਉੱਤੇ ਤਸ਼ੱਦਦ ਢਾਇਆ, ਉਹਨੂੰ ਲੈ ਕੇ ਅੱਜ ਅਸੀਂ ਸਾਰੇ ਕਿਸਾਨ ਇੱਥੇ ਇਕੱਤਰ ਹੋਏ ਹਾਂ। ਸਾਡੇ ਵੱਲੋਂ ਇਹ ਅਪੀਲ ਆ ਜੀ, ਤਗੜੇ ਹੋ ਕੇ ਕਿਸਾਨਾਂ ਦਾ ਸਾਥ ਦਿਓ, ਕਿਸਾਨਾਂ ਦੇ ਨਾਲ ਖਲੋ। ਜੇ ਤੁਸੀਂ ਕਿਸਾਨਾਂ ਨਾਲ ਖਲੋਗੇ, ਕਿਸਾਨ ਖੁਸ਼ਹਾਲ ਆ ਤੇ ਪਬਲਿਕ ਖੁਸ਼ਹਾਲ ਆ, ਨਹੀਂ ਤੇ ਬਾਕੀ ਵੀ ਸਾਰਾ ਬੇਹਾਲ ਆ।
Amritsar Kesari ਪੇਜ ਦੇਖਣ ਵਾਲੇ ਸਾਰੇ ਦੋਸਤਾਂ ਦਾ ਸਵਾਗਤ ਹੈ। ਦੋਸਤੋ, ਪੂਰੇ ਹੀ ਪੰਜਾਬ ਭਰ ਦੇ ਵਿੱਚ ਕਿਸਾਨਾਂ ਦੇ ਵੱਲੋਂ ਸੋਲਾਂ ਤਰੀਕ ਨੂੰ ਜਿਹੜੀ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਹੈ, ਤਾਂ ਉਸ ਤੋਂ ਪਹਿਲਾਂ ਅੱਜ ਵੱਡੀ ਗਿਣਤੀ ਦੇ ਵਿੱਚ ਕਿਸਾਨ amritsar ਦੇ ਵਿੱਚ ਇਕੱਠੇ ਹੋਏ ਨੇ। ਤਾਂ ਉਹਨਾਂ ਦੇ ਵੱਲੋਂ amritsar ਦਾ ਵੱਲਾ ਰੇਲਵੇ ਫਾਟਕ ਜਿਹੜਾ ਉਹ ਬੰਦ ਕਰ ਦਿੱਤਾ ਗਿਆ। ਤਾਂ ਅਸੀਂ ਉੱਥੇ ਮੌਕੇ ਤੇ ਪਹੁੰਚੇ ਹੋਏ ਹਾਂ। ਤਾਂ ਪਹਿਲਾਂ ਅਸੀਂ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ ਕਿ ਵੱਡੀ ਗਿਣਤੀ ਦੇ ਵਿੱਚ ਕਿਸ ਤਰ੍ਹਾਂ ਮੁਲਾਜ਼ਮ ਜਿਹੜੇ ਇੱਥੇ ਪਹੁੰਚੇ ਹੋਏ ਨੇ। ਤਾਂ ਪੂਰੀ ਜਿਹੜੀ ਚੱਪੇ ਚੱਪੇ ਤੇ ਨਿਗਾਹ ਉਹਨਾਂ ਦੇ ਵੱਲੋਂ ਰੱਖੀ ਜਾ ਰਹੀ ਹੈ ਤਾਂ ਜੋ ਕੋਈ ਘਟਨਾ ਨਾ ਹੋ ਸਕੇ। ਤਾਂ ਜੇਕਰ ਅਸੀਂ ਗੱਲ ਕਰੀਏ ਪੰਜਾਬ ਪੁਲਿਸ ਦੀਆਂ ਗੱਡੀਆਂ ਦੀ, ਤਾਂ ਪੰਜਾਬ ਪੁਲਿਸ ਦੀਆਂ ਗੱਡੀਆਂ ਦੇ ਉੱਪਰ ਜਿਹੜੇ ਸੀਸੀਟੀਵੀ ਕੈਮਰੇ ਜਿਹੜੇ ਨੇ ਉਹ ਲੱਗੇ ਹੋਏ ਨੇ, ਜਿਸ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਇਹ ਕੈਮਰਿਆਂ ਦੇ ਵਿੱਚ ਸਭ ਤਸਵੀਰਾਂ ਜਿਹੜੀਆਂ ਨੇ ਨਾਲ ਦੇ ਨਾਲ ਰਿਕਾਰਡ ਜਿਹੜੀਆਂ ਹੋ ਰਹੀਆਂ ਨੇ। ਤਾਂ ਨਾਲ ਦੇ ਨਾਲ ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ, ਤਾਂ ਇਹਦੇ ਵਿੱਚ ਸਭ ਕੁਝ ਰਿਕਾਰਡ ਤਾਂ ਹੋ ਹੀ ਰਿਹਾ ਹੈ। ਤਾਂ ਨਾਲ ਦੀ ਨਾਲ ਜਿਹੜੀਆਂ ਐਮਰਜੈਂਸੀ ਹੋਰ ਜਿਹੜੀਆਂ ਗੱਡੀਆਂ ਨੇ ਉਹ ਵੀ ਇੱਥੇ ਲੱਗੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਤਾਂ ਜੇਕਰ ਅਸੀਂ ਗੱਲ ਕਰੀਏ ਸੀਸੀਟੀਵੀ ਕੈਮਰੇ, ਤਾਂ ਇਹਨਾਂ ਦੇ ਗੱਡੀਆਂ ਦੇ ਅੰਦਰ ਨਾਲ ਹੀ ਜਿਹੜੇ ਡੀਵੀਆਰ ਨੇ ਉਹ ਵੀ ਰੱਖੇ ਗਏ ਨੇ, ਜਿਸ ਦੇ ਵਿੱਚ ਸਭ ਕੁਝ ਰਿਕਾਰਡ ਜਿਹੜਾ ਉਹ ਕੀਤਾ ਜਾਏਗਾ। ਤਾਂ ਇਹ ਸਪੈਸ਼ਲ ਗੱਡੀ ਜਿਹੜੀ ਆ ਇਹ ਕਿਸਾਨੀ ਧਰਨੇ ਦੇ ਉੱਪਰ ਦੇਖਣ ਨੂੰ ਮਿਲੀ ਆ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਗੱਡੀ ਦੇ ਚਾਰ ਚੁਫੇਰੇ ਜਿਹੜੇ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ, ਜਿਸ ਦੀ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਸਾਰੇ ਪਾਸੇ ਕੈਮਰੇ ਦੀ ਨਿਗਾਹ ਦੇ ਨਾਲ ਨਜ਼ਰ ਜਿਹੜੀ ਆ ਉਹ ਰੱਖੀ ਜਾ ਰਹੀ ਹੈ, ਜਿਸ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਜੇਕਰ ਅਸੀਂ ਗੱਲ ਕਰੀਏ ਹੋਰ ਵੀ ਐਮਰਜੈਂਸੀ ਗੱਡੀਆਂ ਦੀ, ਤਾਂ ਤੁਸੀਂ ਵੇਖ ਸਕਦੇ ਹੋ ਕਿ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਇੱਥੇ ਪਹੁੰਚ ਚੁੱਕੀਆਂ ਨੇ। ਤਾਂ ਐਂਬੂਲੈਂਸ ਦੀਆਂ ਗੱਡੀਆਂ ਵੀ ਜਿਹੜੀਆਂ ਇੱਥੇ ਪਹੁੰਚ ਚੁੱਕੀਆਂ ਨੇ, ਜਿਨ੍ਹਾਂ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਛੋਟੇ ਮੁਲਾਜ਼ਮਾਂ ਤੋਂ ਲੈ ਕੇ ਵੱਡੇ ਮੁਲਾਜ਼ਮ ਜਿਹੜੇ ਨੇ ਅੱਜ ਇਸ ਕਿਸਾਨੀ ਧਰਨੇ ਦੇ ਵਿੱਚ ਪਹੁੰਚੇ ਹੋਏ ਨੇ। ਤਾਂ ਉਹਨਾਂ ਦੇ ਵੱਲੋਂ ਚਾਰ ਚੁਫੇਰੇ ਦੇ ਵਿੱਚ ਜਿਹੜੀ ਪੁਲਿਸ ਆ ਉਹ ਲਗਾ ਦਿੱਤੀ ਗਈ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਪੁਲਿਸ ਦੀਆਂ ਗੱਡੀਆਂ ਹੀ ਗੱਡੀਆਂ ਇਸ ਰੋਡ ਦੇ ਉੱਪਰ ਦਿਖਾਈ ਦੇ ਰਹੀਆਂ ਨੇ। ਤਾਂ ਜੇਕਰ ਅਸੀਂ ਗੱਲ ਕਰੀਏ ਰੇਲਵੇ ਟਰੈਕ ਦੀ, ਤਾਂ ਤੁਸੀਂ ਵੇਖ ਸਕਦੇ ਹੋ ਕਿ ਰੇਲਵੇ ਟਰੈਕ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਨੇ ਉਹ ਉੱਥੇ ਬੈਠ ਚੁੱਕੇ ਨੇ, ਜਿਨ੍ਹਾਂ ਦੀ ਪੂਰੀ ਲਾਈਵ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ, ਕਿਸ ਤਰ੍ਹਾਂ ਜਿਹੜੇ ਕਿਸਾਨ ਵੀਰ ਆਪਣੇ ਇੱਥੇ ਪਹੁੰਚੇ ਹੋਏ ਨੇ। ਤਾਂ ਉਹਨਾਂ ਦੇ ਵੱਲੋਂ ਝੰਡੇ ਜਿਹੜੇ ਲਹਿਰਾਏ ਜਾ ਰਹੇ ਨੇ। ਤਾਂ ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ? ਵੱਡੀ ਗਿਣਤੀ ਦੇ ਵਿੱਚ ਕਿਸਾਨ ਅੱਜ ਵੱਲਾ ਫਾਟਕ ਦੇ ਉੱਪਰ ਪਹੁੰਚੇ ਨੇ, ਪੂਰਾ ਰੇਲਵੇ ਟਰੈਕ ਜਿਹੜਾ ਬੰਦ ਕਰ ਦਿੱਤਾ ਗਿਆ।
ਵੇਖੋ ਜੀ, ਸਾਰੀ ਦੁਨੀਆ ਜਾਣਦੀ ਆ ਕਿ ਮੋਦੀ ਸਰਕਾਰ ਨੇ ਜੋ ਸਾਡੇ ਉੱਤੇ ਸਾਡੇ ਕਿਸਾਨਾਂ ਦੇ ਉੱਤੇ ਤਸ਼ੱਦਦ ਢਾਇਆ, ਉਹਨੂੰ ਲੈ ਕੇ ਅੱਜ ਅਸੀਂ ਸਾਰੇ ਕਿਸਾਨ ਇੱਥੇ ਇਕੱਤਰ ਹੋਏ ਹਾਂ।
ਤੇ ਸਾਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਅੱਜ ਦਾ ਇਹ ਸੱਦਾ ਸੀ ਕਿ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਰੇਲਾਂ ਜਾਮ ਕਰਨੀਆਂ, ਔਰ ਉਹ ਅਸੀਂ ਰੇਲਵੇ ਟਰੈਕ ਜਾਮ ਕੀਤਾ ਔਰ ਵੱਡੀ ਗਿਣਤੀ 'ਚ ਕਿਸਾਨਾਂ ਨੇ ਇੱਥੇ ਸਾਥ ਦਿੱਤਾ। ਉਹ ਅਸੀਂ ਇਹੀ ਮੰਗ ਕਰਦੇ ਹਾਂ ਵੀ ਜੋ ਸਾਡੀਆਂ ਮੰਗਾਂ, ਜੋ ਸਾਡੀ ਐਮਐਸਪੀ ਕਾਨੂੰਨ ਗਰੰਟੀ, ਉਹ ਸਾਰੀਆਂ ਮੰਗਾਂ ਮੰਨੀਆਂ ਜਾਣ ਤੇ ਸਾਡਾ ਕਿਸਾਨਾਂ ਦਾ ਹੱਕ ਕਿਸਾਨਾਂ ਨੂੰ ਦਿੱਤਾ ਜਾਵੇ।
ਤਾਂ ਜੇਕਰ ਅਸੀਂ ਗੱਲ ਕਰੀਏ ਕਿਸਾਨਾਂ ਦੀਆਂ, ਤਾਂ ਵੱਖ-ਵੱਖ ਬਾਰਡਰਾਂ ਦੇ ਉੱਪਰ ਬਹੁਤ ਮਾੜੀਆਂ ਤਸਵੀਰਾਂ ਜਿਹੜੀਆਂ ਨੇ ਲਗਾਤਾਰ ਦੇਖਣ ਨੂੰ ਮਿਲਦੀਆਂ ਪਈਆਂ ਨੇ, ਪਰ ਕਿਸਾਨਾਂ ਦੀ ਵੱਡੀ ਜਿੱਤ ਵੀ ਹੁੰਦੀ ਹੋਈ ਦਿਖਾਈ ਦੇ ਰਹੀ ਆ।
ਵੇਖੋ, ਕਿਸਾਨਾਂ ਦੀ ਜਿੱਤ, ਵੇਖੋ ਬੋਰਡ ਦੇ ਉੱਤੇ ਮਾੜੀ ਦਾ ਅਸੀਂ ਕੋਈ ਗੱਲ ਕਹਿ ਨਹੀਂ ਸਕਦੇ, ਪਰ ਕਿਸਾਨਾਂ ਦੀ ਜਿੱਤ ਇਸ ਕਰਕੇ ਕਿ ਕਿਸਾਨਾਂ ਦਾ ਹੱਕ ਕਿਸਾਨਾਂ ਕੋਲੋਂ ਬਹੁਤ ਚਿਰ ਤੋਂ ਖੋਹਿਆ ਗਿਆ। ਕਿਸਾਨ ਇਹਨਾਂ ਸਰਕਾਰਾਂ ਦੀਆਂ ਮਾੜੀਆਂ ਨੀਤਾਂ ਦੀ ਭੇਟ ਚੜ੍ਹੇ, ਕਿਸਾਨਾਂ ਦੇ ਨਾਲ ਵੱਡਾ ਧੋਖਾ ਆ। ਤੁਸੀਂ ਹੁਣ ਵੇਖ ਲਓ, ਰਾਹੁਲ ਗਾਂਧੀ ਦਾ ਬਿਆਨ ਆ ਰਿਹਾ ਵੀ ਮੈਂ ਸਵਾਮੀਨਾਥ ਰਿਪੋਰਟ ਦੇ ਨਾਲ ਐਮਐਸਪੀ ਦੇਵਾਂਗਾ, ਪਰ ਤੁਸੀਂ ਇਹ ਸੋਚੋ ਵੀ ਇੰਨਾ ਚਿਰ ਇਹਨਾਂ ਦੇ ਫੈਮਿਲੀ ਨੇ ਰਾਜ ਕੀਤਾ, ਕੀ ਇਹਨਾਂ ਨੇ ਐਮਐਸਪੀ ਦਿੱਤੀ? ਉਦੋਂ ਇਹਨਾਂ ਨੇ ਕਿਉਂ ਨਹੀਂ ਦਿੱਤੀ? ਅੱਜ ਇਹਨਾਂ ਨੂੰ ਚੇਤਾ ਆ ਗਿਆ, ਹੁਣ ਇਹਨਾਂ ਨੂੰ ਦਿਸਦਾ ਵੀ ਸਾਨੂੰ ਇੱਥੇ ਲੱਭਦਾ ਕੁਛ ਨਹੀਂ ਤੇ ਹੁਣ ਐਮਐਸਪੀ ਲੱਭ ਰਹੇ ਆ। ਇਸ ਕਰਕੇ ਇਹ ਕਿਸਾਨ ਆਪਣੀਆਂ ਮੰਗਾਂ ਲੈ ਕੇ ਹੀ ਜਾਣਗੇ। ਇਹ ਅੱਜ ਦੇ ਦਿਨ ਜਾਂ ਇਹਨਾਂ ਨੇ ਕਿੰਨਾ ਟਾਈਮ ਲਾਉਣਾ, ਇਹ ਇਹਨਾਂ ਦੀ ਆਪਣੀ ਸੋਚ ਆ।
ਤਾਂ ਹਾਈ ਕੋਰਟ ਦੇ ਵੱਲੋਂ ਵੱਡਾ ਬਿਆਨ ਅੱਜ ਜਿਹੜਾ ਵਾ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਕਿਸਾਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਤੰਗ ਪਰੇਸ਼ਾਨ ਨਾ ਕੀਤਾ ਜਾਵੇ, ਦਿੱਲੀ ਦੇ ਵਿੱਚ ਇੱਕ ਇਹਨਾਂ ਨੂੰ ਜਗ੍ਹਾ ਦੇ ਦਿੱਤੀ ਜਾਵੇ।
ਵੇਖੋ ਜੀ, ਹਾਈ ਕੋਰਟ ਦਾ ਅਸੀਂ ਸਤਿਕਾਰ ਕਰਦੇ ਹਾਂ, ਮਾਨਯੋਗ ਅਦਾਲਤਾਂ ਦਾ। ਉਹਨਾਂ ਦੀ ਆਪਣੀ ਰਾਏ ਹੁੰਦੀ, ਉਹਨਾਂ ਨੇ ਪੂਰੇ ਲੋਕਾਂ ਨੂੰ ਵੇਖ ਕੇ, ਹਰ ਤਰ੍ਹਾਂ ਦਾ ਵੇਖ ਕੇ ਫਿਰ ਉਹ ਆਪਣਾ ਨਿਰਣੈ ਦੇਣਾ ਹੁੰਦਾ। ਉਹਨਾਂ ਨੂੰ ਪਤਾ, ਹਾਈ ਕੋਰਟ ਨੂੰ ਵੀ ਇਸ ਗੱਲ ਦਾ ਕਲੀਅਰ ਆ ਕਿ ਕਿਸਾਨਾਂ ਨੂੰ ਇਸ ਨੁਕਸਾਨ ਦੇ ਪਿੱਛੇ ਸਰਕਾਰਾਂ ਦਾ ਪੂਰਾ ਪੂਰਾ ਹੱਥ ਆ। ਜੇ ਸਾਨੂੰ ਰੇਟ ਬਰਾਬਰ ਮਿਲਦੇ ਹੁੰਦੇ ਤੇ ਸਾਡੇ ਕਿਸਾਨ ਇੱਥੇ ਥੋੜ੍ਹੀ ਬਹਿਣੇ ਸੀਗੇ। ਸਾਡਾ ਇਹੀ ਕਾਰਨ ਆ ਵੀ ਅਸੀਂ ਪਛੜ ਗਏ। ਕਿਸਾਨ ਜਿੰਨਾ ਧੋਖਾ ਪਿੱਛੇ ਕੀਤਾ ਗਿਆ, ਸਾਨੂੰ ਵਾਜਬ ਮੁੱਲ ਨਹੀਂ ਦਿੱਤੇ ਗਏ, ਉਹ ਹੀ ਕਾਰਨ ਆ ਵੀ ਸਾਡੇ ਕਿਸਾਨ ਖੁਦਕੁਸ਼ੀਆਂ ਕਰਦੇ ਆ। ਜੇ ਇਹਨਾਂ ਨੂੰ ਵਾਜਬ ਰੇਟ ਮਿਲ ਜੇ, ਹਾਈ ਕੋਰਟ ਆਪਣੇ ਅੰਕੜਿਆਂ ਨਾਲ ਦੇਖਦੇ, ਇਹਨਾਂ ਨੂੰ ਪਤਾ ਵੀ ਬਹੁਤ ਵੱਡਾ ਇਹਨਾਂ ਨਾਲ ਧੋਖਾ ਕੀਤਾ ਗਿਆ, ਇਸ ਕਰਕੇ ਉਹਨਾਂ ਨੇ ਫੈਸਲਾ ਆਪਣਾ ਦਿੱਤਾ ਹੈ।
ਤਾਂ ਕੱਲ ਪੰਜਾਬ ਪੂਰਾ ਬੰਦ ਦੀ ਕਾਲ ਦਿੱਤੀ ਗਈ ਹੈ, ਤਾਂ ਕੀ ਕਿੱਥੇ ਕਿੱਥੇ ਜਿਹੜਾ ਤੁਹਾਡੇ ਵੱਲੋਂ ਜਾਮ ਆ ਉਹ ਕੀਤਾ ਜਾਵੇਗਾ?
ਸਾਡਾ ਸਾਨੂੰ ਹਲਕਾ ਬਟਾਲਾ ਪੈਂਦਾ ਜੀ, ਔਰ ਸਾਡੀ ਆਪਣੇ ਸਾਡੇ ਜਥੇਬੰਦੀ ਜੋ ਸਾਡਾ ਉਧਰੋਂ ਬਟਾਲੇ ਹਲਕੇ ਦੇ ਜਿੰਨੇ ਵੀ ਜਥੇਬੰਦੀ ਦੇ ਨੁਮਾਇੰਦੇ ਆ, ਅਸੀਂ ਸਾਰਿਆਂ ਨੇ ਬਟਾਲੇ 'ਚ ਪ੍ਰਦਰਸ਼ਨ ਕਰਨਾ ਇਸ ਚੀਜ਼ ਦਾ, ਬਟਾਲੇ ਦੇ ਵਿੱਚ ਬੈਠ ਕੇ ਉਹਦਾ ਸ਼ਾਂਤਮਈ ਧਰਨਾ ਦੇਣਾ। ਤੇ ਇਸ ਤਰ੍ਹਾਂ ਕਰਕੇ ਹੀ ਸਾਰੇ ਜ਼ਿਲ੍ਹਿਆਂ ਦੇ ਵਿੱਚ, ਸਾਰੇ ਬਲਾਕਾਂ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਨੇ ਆਪਣੇ ਜੋ ਵੀ ਸ਼ਹਿਰ ਨੇੜੇ ਲੱਗਦੇ ਆ, ਉੱਥੇ ਉੱਥੇ ਉਹਨਾਂ ਨੇ ਆਪਣੇ ਜਿਹੜੀ ਆ ਬੰਦ ਕਰਨਾ ਜੀ।
ਤਾਂ ਲੋਕਾਂ ਨੂੰ ਕੱਲ ਦੀ ਕੱਲ ਦੀ ਕੀ ਅਪੀਲ ਆ ਤੁਹਾਡੇ ਵੱਲੋਂ?
ਸਾਡੇ ਵੱਲੋਂ ਇਹ ਅਪੀਲ ਆ ਜੀ, ਤਗੜੇ ਹੋ ਕੇ ਕਿਸਾਨਾਂ ਦਾ ਸਾਥ ਦਿਓ, ਕਿਸਾਨਾਂ ਦੇ ਨਾਲ ਖਲੋ। ਜੇ ਤੁਸੀਂ ਕਿਸਾਨਾਂ ਨਾਲ ਖਲੋਗੇ, ਕਿਸਾਨ ਖੁਸ਼ਹਾਲ ਆ ਤੇ ਪਬਲਿਕ ਖੁਸ਼ਹਾਲ ਆ, ਨਹੀਂ ਤੇ ਬਾਕੀ ਵੀ ਸਾਰਾ ਬੇਹਾਲ ਆ।
ਠੀਕ ਹੈ ਜੀ। ਤਾਂ ਤੁਸੀਂ ਵੇਖਿਆ ਕਿਸਾਨਾਂ ਦੇ ਵੱਲੋਂ ਬਹੁਤ ਵਧੀਆ ਗੱਲ ਕਹੀ ਗਈ ਆ ਕਿ ਜੇਕਰ ਕੱਲ ਪੰਜਾਬ ਪੂਰਾ ਬੰਦ ਕੀਤਾ ਗਿਆ ਹੈ ਕਿਸਾਨਾਂ ਦੇ ਵੱਲੋਂ, ਤਾਂ ਪੂਰਾ ਜਿਹੜਾ ਕਿਸਾਨਾਂ ਦਾ ਸਾਥ ਆ ਉਹ ਦਿੱਤਾ ਜਾਵੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਪੂਰੇ ਜਿਹੜੇ ਕਿਸਾਨ ਨੇ ਵੱਡੀ ਗਿਣਤੀ ਦੇ ਵਿੱਚ ਉਹ ਅੱਜ ਰੇਲਵੇ ਟਰੈਕ ਦੇ ਉੱਪਰ ਬੈਠੇ ਹੋਏ ਦਿਖਾਈ ਦੇ ਰਹੇ ਨੇ। ਤਾਂ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਾਡੀਆਂ ਮੰਗਾਂ ਜਿਹੜੀਆਂ ਨੇ ਉਹ ਪੂਰੀਆਂ ਕੀਤੀਆਂ ਜਾਣ।
ਤਾਂ ਇਸ ਵੇਲੇ ਅੰਮ੍ਰਿਤਸਰ ਦੇ ਡੀਸੀਪੀ ਵੀ ਇੱਥੇ ਪਹੁੰਚੇ ਹੋਏ ਨੇ, ਅਸੀਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਕੀ ਕਹਿਣਾ ਚਾਹੁੰਦੇ ਜਿਹੜਾ ਕਿਸਾਨਾਂ ਵੱਲੋਂ ਧਰਨਾ ਲਗਾਇਆ ਗਿਆ ਜੀ ਰੇਲਵੇ ਟਰੈਕ ਤੇ?
ਜਿਹੜਾ ਹਾਲੇ ਧਰਨਾ ਚੱਲ ਰਿਹਾ, ਪੀਸਫੁਲ ਪ੍ਰੋਟੈਸਟ ਹੈ ਤੇ ਸਾਡੇ ਪੁਖਤਾ ਇੰਤਜ਼ਾਮ ਨੇ, ਸਿਕਿਉਰਿਟੀ ਫੋਰਸ ਪੂਰੀ ਹੈ, ਨਾਲੇ ਐਂਬੂਲੈਂਸ ਵੀ ਹੈ, ਫਾਇਰ ਬ੍ਰਿਗੇਡ ਵੀ ਹੈਗੇ ਆ ਤੇ ਸਾਡੀ ਸੀਸੀਟੀਵੀ ਕੈਬ ਵੈਨਸ ਵੀ ਲੱਗੀ ਹੈ ਤੇ ਪੀਸਫੁਲ ਹੀ ਰਹੇਗਾ ਪ੍ਰੋਟੈਸਟ।
ਤਾਂ ਕਿੰਨੀ ਕੁ ਫੋਰਸ ਲਗਾਈ ਗਈ ਹੈ ਜੀ ਅੱਜ?
ਸਾਡਾ ਅਰਾਊਂਡ ਸਵਾ ਸੌ ਬੰਦਾ ਇੱਥੇ ਹੈ ਜੀ।
ਤਾਂ ਸਰ, ਜੇਕਰ ਗੱਲ ਕਰੀਏ ਕਿਸਾਨਾਂ ਦੇ ਵੱਲੋਂ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਹੈ, ਤਾਂ ਕੱਲ ਕਿਸ ਤਰ੍ਹਾਂ ਦੇ ਇੰਤਜ਼ਾਮ ਅੰਮ੍ਰਿਤਸਰ ਦੇ ਵਿੱਚ ਰਹਿਣਗੇ ਜੀ?
ਕੱਲ ਪੂਰੇ ਪੁਖਤਾ ਇੰਤਜ਼ਾਮ ਨੇ, ਸਾਰੇ ਜੀਓਸ ਦੀ ਵੀ ਡਿਊਟੀ ਲੱਗੀ, ਐਸਐਚਓਸ ਦੀ ਵੀ ਡਿਊਟੀ ਲੱਗੀ ਤੇ ਅਸੀਂ ਥਾਂ ਥਾਂ ਦੇ ਨਾਕੇ ਲਾਏ ਆ।
ਤਾਂ ਸਰ, ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜੀ ਆਪਣੇ ਵੱਲੋਂ ਤੁਸੀਂ?
ਅਪੀਲ ਮੈਂ ਇਹੀ ਕਰਦਾ ਕਿ ਪੇਸ਼ੈਂਟ ਰਹਿਣ ਤੇ ਜਿੱਥੋਂ ਵੀ ਆਪਣਾ ਡਿਵਰਜਨ ਪੁਲਿਸ ਦੇਗੀ, ਸਾਡਾ ਸਾਥ ਦੇਣ ਤੇ ਡਿਵਰਜਨ ਤੇ ਡਿਵਰਜਨ ਜਿਹੜੀ ਸੀ ਦਵਾਂਗੇ, ਉਹਨਾਂ ਤੇ ਜਾਣ।
ਤਾਂ ਸਰ, ਬਾਹਰੋਂ ਵੀ ਕੋਈ ਆਏ ਨੇ ਜੀ ਆਪਣੇ ਮੁਲਾਜ਼ਮ?
ਨਹੀਂ, ਬਾਹਰੋਂ ਨਹੀਂ ਹੈ, ਸਾਡੇ ਸ਼ਹਿਰ ਦੀ ਫੋਰਸ ਹੈ ਜੀ, ਅੰਮ੍ਰਿਤਸਰ ਕਮਿਸ਼ਨਰੇਟ ਦੀ ਫੋਰਸ ਹੈ।
ਸਾਰੀ ਅੰਮ੍ਰਿਤਸਰ ਦੀ ਪੁਲਿਸ ਹੀ ਆਈ? ਠੀਕ ਹੈ ਜੀ। ਤਾਂ ਇਹ ਸੀ ਅੰਮ੍ਰਿਤਸਰ ਦੇ ਡੀਸੀਪੀ ਜਿਨ੍ਹਾਂ ਨਾਲ ਗੱਲਬਾਤ ਕੀਤੀ ਗਈ ਹੈ। ਫਿਲਹਾਲ ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਕਿਸਾਨਾਂ ਦੇ ਵੱਲੋਂ ਅੱਜ ਜਿਹੜਾ ਰੇਲਵੇ ਟਰੈਕ ਜਾਮ ਕੀਤਾ ਗਿਆ, ਤਾਂ ਉਹਨੂੰ ਲੈ ਕੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਮੁਲਾਜ਼ਮ ਨੇ ਇੱਥੇ ਲਗਾ ਦਿੱਤੇ ਗਏ ਨੇ, ਤਾਂ ਜੋ ਕੋਈ ਵੀ ਘਟਨਾ ਨਾ ਹੋਵੇ। ਤਾਂ ਜੇਕਰ ਅਸੀਂ ਕੱਲ੍ਹ ਦੀ ਗੱਲ ਕਰੀਏ ਤਾਂ ਪੂਰਾ ਹੀ ਪੰਜਾਬ ਬੰਦ ਦੀ ਕਾਲ ਜਿਹੜੀ ਦਿੱਤੀ ਗਈ ਹੈ, ਤਾਂ ਉਸ ਨੂੰ ਲੈ ਕੇ ਅੰਮ੍ਰਿਤਸਰ ਦੇ ਡੀਸੀਪੀ ਦਾ ਵੱਡਾ ਬਿਆਨ ਸਾਹਮਣੇ ਆਇਆ। ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਜਿਹੜੇ ਲੋਕ ਨੇ ਉਹ ਬਿਲਕੁਲ ਜਿਹੜਾ ਸਾਡਾ ਸਾਥ ਦੇਣ। ਜਗਬਾਣੀ ਟੀਵੀ ਦੇ ਲਈ ਸਾਹਿਲ, ਅੰਮ੍ਰਿਤਸਰ।